ਸਿਰਫ ਪੈਂਤੀ ਰੁਪਏ ਦੇ ਵਿੱਚ ਕਰੋ ਕੰਮ ਸ਼ੁਰੂ। ਪਿੰਡਾਂ 'ਚ ਇਹ ਕੰਮ ਕਰੋ ਸ਼ੁਰੂ ਤੇ ਕਮਾਓ ਪੈਸੇ। ਆਪਣੇ ਘਰ ਦੇ ਵਿੱਚ ਬੈਠ ਕੇ ਹੀ ਬਣਾਓ ਆਪਣਾ ਬ੍ਰਾਂਡ। ਦੋਸਤੋ, ਮੈਂ ਅੱਜ ਤੁਹਾਡੇ ਨਾਲ ਅਜਿਹਾ ਬਿਜ਼ਨਸ ਡਿਸਕਸ ਕਰਨ ਜਾ ਰਿਹਾ ਜੋ ਕਦੇ ਵੀ ਬੰਦ ਨਹੀਂ ਹੋ ਸਕਦਾ। ਦੁਨੀਆ ਕਿੰਨੀ ਵੀ ਐਡਵਾਂਸ ਹੋ ਜਾਵੇ, ਪਰ ਇਹ ਬਿਜ਼ਨਸ ਹਮੇਸ਼ਾ ਹੀ ਚੱਲਦਾ ਹੀ ਰਹੇਗਾ। ਇਹ ਬਿਜ਼ਨਸ ਬਹੁਤ ਜ਼ਿਆਦਾ ਯੂਨੀਕ ਨਹੀਂ, ਪਰ ਇੰਨਾ ਜ਼ਿਆਦਾ ਵਧੀਆ ਕਿ ਤੁਸੀਂ ਮਹੀਨੇ ਦਾ ਇੱਕ ਲੱਖ ਰੁਪਈਆ ਆਰਾਮ ਨਾਲ ਕਮਾ ਸਕਦੇ ਹੋ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਜਿਸ ਬਿਜ਼ਨਸ ਬਾਰੇ ਮੈਂ ਗੱਲ ਕਰਨ ਜਾ ਰਿਹਾ ਹਾਂ ਉਹ ਹੈ chappal making business. ਹੁਣ ਤੁਸੀਂ ਇਸ ਤੋਂ ਗੈਸ ਨਾ ਲਗਾਇਓ ਕਿ ਚੱਪਲ ਕਿਆ ਹੈ, ਬਹੁਤ ਹੀ ਈਜ਼ੀ ਹੋਏਗਾ ਜਾਂ ਬਹੁਤ ਹੀ ਛੋਟੇ ਲੈਵਲ ਦਾ ਕੰਮ ਹੋਏਗਾ। ਜਿਵੇਂ ਮੈਂ ਪਹਿਲਾਂ ਦੀਆਂ ਵੀਡੀਓ ਵਿੱਚ ਵੀ ਕਹਿਣਾ ਕਿ ਕੋਈ ਵੀ ਕੰਮ ਛੋਟਾ ਜਾਂ ਵੱਡਾ ਨਹੀਂ ਹੁੰਦਾ, ਤੁਸੀਂ ਉਸ ਬਿਜ਼ਨਸ ਨੂੰ ਉੱਪਰ ਤੱਕ ਕਿਵੇਂ ਲੈ ਕੇ ਜਾਣਾ ਉਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਕਹਿਣ ਨੂੰ ਤਾਂ ਇੱਕ ਮਸਾਲਾ ਬਣਾਉਣਾ ਹੀ ਬਹੁਤ ਛੋਟਾ ਜਿਹਾ ਬਿਜ਼ਨਸ ਲੱਗਦਾ ਹੈ, ਪਰ ਐਮ ਡੀ ਐਚ ਵਾਲੇ ਨੇ ਕਰਕੇ ਇਸ ਨੂੰ ਇੰਟਰਨੈਸ਼ਨਲ ਲੈਵਲ ਤੇ ਪਹੁੰਚਾ ਦਿੱਤਾ। ਆ ਹੁਣ ਅਸੀਂ ਵਾਪਸ ਗੱਲ ਕਰਦੇ ਹਾਂ ਆਪਣੇ chappal making business ਬਾਰੇ। ਆਨਲਾਈਨ ਜਾਂ ਆਫਲਾਈਨ ਤੁਸੀਂ ਚੱਪਲ ਬਣਾਉਣ ਵਾਲੀਆਂ ਮਸ਼ੀਨਾਂ ਬੜੇ ਆਰਾਮ ਨਾਲ ਲੈ ਸਕਦੇ ਹੋ। ਜੇ ਤੁਸੀਂ ਆਫਲਾਈਨ ਖਰੀਦਣਾ ਚਾਹੁੰਦੇ ਹੋ, ਤੁਸੀਂ ਦਿੱਲੀ ਜਾਂ ਹੋਰ ਵੱਡੇ ਸ਼ਹਿਰਾਂ ਤੋਂ ਹੀ ਬੜੇ ਆਰਾਮ ਨਾਲ ਲੈ ਸਕਦੇ ਹੋ। ਇਹ ਮਸ਼ੀਨਾਂ ਤੁਸੀਂ ਆਪਣੇ ਬਜਟ ਦੇ ਅਕੋਰਡਿੰਗ ਲੈ ਸਕਦੇ ਹੋ। ਇਹ ਸ਼ੁਰੂ ਹੋ ਜਾਂਦੀਆਂ ਨੇ ਹਜ਼ਾਰਾਂ ਤੋਂ ਲੱਖਾਂ ਰੁਪਏ ਤੋਂ। ਇਸ ਦਾ ਰਾਅ ਮਟੀਰੀਅਲ ਵੀ ਬੜੇ ਆਸਾਨੀ ਨਾਲ ਔਰ ਸਸਤੇ ਰੇਟਾਂ ਤੇ ਮਿਲ ਜਾਂਦਾ ਹੈ। ਤੁਸੀਂ ਆਪਣੇ ਬਜਟ ਦੇ ਅਕੋਰਡਿੰਗ ਮਸ਼ੀਨ ਤੇ ਰਾਅ ਮਟੀਰੀਅਲ ਨੂੰ ਖਰੀਦ ਸਕਦੇ ਹੋ। ਮਾਰਕੀਟ ਦੇ ਵਿੱਚ ਮੈਨੂਅਲ ਤੇ ਆਟੋਮੈਟਿਕਲ ਦੋਨੇ ਤਰੀਕੇ ਦੀਆਂ ਮਸ਼ੀਨਾਂ ਆਉਂਦੀਆਂ ਨੇ। ਮੈਨੂਅਲ ਮਸ਼ੀਨਾਂ ਦੇ ਰੇਟ ਘੱਟ ਹੁੰਦੇ ਨੇ ਐਜ਼ ਕੰਪੇਅਰ ਟੂ ਆਟੋਮੈਟਿਕ ਮਸ਼ੀਨਾਂ ਦੇ, ਪਰ ਮੈਨੂਅਲ ਮਸ਼ੀਨ ਜਿਹੜੀਆਂ ਨੇ ਉਹ ਬਿਜਲੀ ਵੀ ਘੱਟ ਖਾਂਦੀਆਂ ਨੇ as compare to automatic machines. Manual machine ਤੁਸੀਂ ਹੱਥ ਦੇ ਨਾਲ ਚਲਾ ਸਕਦੇ ਹੋ ਔਰ ਆਟੋਮੈਟਿਕ ਮਸ਼ੀਨ ਦੇ ਲਈ ਬਿਜਲੀ ਦਾ ਖਰਚਾ ਵੀ ਹੋਏਗਾ। ਮੈਂ ਤਾਂ ਤੁਹਾਨੂੰ ਇਹੀ ਸਲਾਹ ਦੇਵਾਂਗਾ, ਪਹਿਲਾਂ ਤੁਸੀਂ ਮੈਨੂਅਲ ਮਸ਼ੀਨ ਖਰੀਦੋ, ਉਸ ਨੂੰ ਹੱਥ ਨਾਲ ਚਲਾਓ, ਆਰਡਰ ਜ਼ਿਆਦਾ ਲਓ। ਜਦੋਂ ਤੁਹਾਡੇ ਕੋਲ ਆਰਡਰ ਜ਼ਿਆਦਾ ਆਉਣ ਲੱਗ ਪਏ ਤਾਂ ਤੁਸੀਂ ਆਟੋਮੈਟਿਕਲੀ ਮਸ਼ੀਨ ਵੱਲ ਜਾ ਸਕਦੇ ਹੋ। ਆ ਹੁਣ ਅਸੀਂ ਜਾਣਦੇ ਹਾਂ ਕਿ ਮਸ਼ੀਨਾਂ ਦੇ ਵਿੱਚ ਤੁਸੀਂ ਚੱਪਲਾਂ ਕਿਵੇਂ ਬਣਾ ਸਕਦੇ ਹੋ। ਇਹਨਾਂ ਮਸ਼ੀਨਾਂ ਦੇ ਵਿੱਚ ਚੱਪਲਾਂ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਤੁਸੀਂ ਦੋ ਤੋਂ ਤਿੰਨ ਮਿੰਟ ਦੇ ਵਿੱਚ ਇੱਕ ਚੱਪਲਾਂ ਦਾ ਜੋੜਾ ਬਣਾ ਸਕਦੇ ਹੋ। ਰਾਅ ਮਟੀਰੀਅਲ ਦੇ ਵਿੱਚ ਇੱਕ ਰਬੜ ਦੀ ਸ਼ੀਟ ਹੁੰਦੀ ਹੈ, ਜਿਸ ਦੇ ਉੱਪਰ ਇੱਕ ਲੋਹੇ ਦਾ ਕਟਰ ਰੱਖਿਆ ਜਾਂਦਾ ਹੈ। ਇਸ ਕਟਰ ਦੀ ਸ਼ੇਪ ਇੱਕ ਚੱਪਲ ਦੀ ਸ਼ੇਪ ਦੀ ਹੁੰਦੀ ਹੈ, ਜਿਸ ਨੂੰ ਸ਼ੀਟ ਦੇ ਉੱਪਰ ਰੱਖ ਕੇ ਮਸ਼ੀਨ ਨੂੰ ਪ੍ਰੈਸ ਕੀਤਾ ਜਾਂਦਾ ਹੈ। ਇਸ ਤਰੀਕੇ ਦੇ ਨਾਲ ਚੱਪਲ ਦੀ ਸ਼ੇਪ ਕੱਟ ਹੋ ਜਾਂਦੀ ਹੈ। ਬਾਅਦ ਦੇ ਵਿੱਚ ਅਲੱਗ-ਅਲੱਗ ਡਿਜ਼ਾਈਨ ਦੇ ਸਟੈਪਲਰਸ ਲਗਾ ਕੇ ਚੱਪਲ ਨੂੰ ਤਿਆਰ ਕੀਤਾ ਜਾਂਦਾ ਹੈ। ਸਟੈਪਲਰਸ ਨੂੰ ਲਗਾਉਣਾ ਬਹੁਤ ਹੀ ਆਸਾਨ ਹੁੰਦਾ ਹੈ ਤੇ ਇਹਨਾਂ ਦੀ ਕੀਮਤ ਵੀ ਬਹੁਤ ਜ਼ਿਆਦਾ ਨਹੀਂ ਹੁੰਦੀ, ਪਰ ਵੱਖ-ਵੱਖ ਤਰ੍ਹਾਂ ਦੇ ਸਟੈਪਲਰਸ ਦੇ ਅਕੋਰਡਿੰਗ ਚੱਪਲਾਂ ਦੇ ਰੇਟ ਵੀ ਵਧਾ ਦਿੱਤੇ ਜਾਂਦੇ ਨੇ। ਚੱਪਲਾਂ ਦਾ ਇੱਕ ਜੋੜਾ ਤੀਹ ਤੋਂ ਪੈਂਤੀ ਰੁਪਏ ਦੇ ਵਿੱਚ ਤਿਆਰ ਹੋ ਜਾਂਦਾ ਹੈ। ਜਦੋਂ ਅਸੀਂ ਇਸ ਨੂੰ ਸੇਲ ਦੇ ਵਿੱਚ ਵੀ ਵੇਚਦੇ ਹਾਂ ਤੇ ਇਸ ਦੀ ਕੀਮਤ ਡੇਢ ਸੌ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਆ ਜਾਂਦੀ ਹੈ। ਜੇਕਰ ਤੁਸੀਂ ਦੁਕਾਨਾਂ ਦੇ ਵਿੱਚ ਵੀ ਚੱਪਲਾਂ ਦਾ ਰੇਟ ਪੁੱਛਦੇ ਹੋ ਤਾਂ ਬੇਸਿਕ ਤੋਂ ਬੇਸਿਕ ਚੱਪਲ ਦੀ ਕੀਮਤ ਵੀ ਡੇਢ ਸੌ ਤੋਂ ਦੋ ਸੌ ਰੁਪਏ ਤੋਂ ਸਟਾਰਟ ਹੁੰਦੀ ਹੈ। ਮਤਲਬ ਜੇ ਤੁਸੀਂ ਘੱਟ ਤੋਂ ਘੱਟ ਮਾਰਜਨ ਵੀ ਕੱਟੋ ਤਾਂ ਤੁਸੀਂ ਚੱਪਲ ਦੇ ਪਿੱਛੇ ਸੱਠ ਤੋਂ ਸੱਤਰ ਰੁਪਏ ਆਰਾਮ ਦੇ ਨਾਲ ਕਮਾ ਜਾਂਦੇ ਹੋ। ਆ ਹੁਣ ਅਸੀਂ ਇਸ ਚੱਪਲ ਨੂੰ ਸੇਲ ਕਰਨ ਦੇ ਤਰੀਕੇ ਜਾਣਦੇ ਹਾਂ। ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ, ਤੁਸੀਂ ਵੀ ਸੋਸ਼ਲ ਮੀਡੀਆ ਤੋਂ ਜਾਣੂ ਹੋ, ਅੱਜ ਕੱਲ੍ਹ ਸਾਰੀਆਂ ਚੀਜ਼ਾਂ ਆਨਲਾਈਨ ਦੀਆਂ ਮੁਹਤਾਜ ਹੋ ਗਈਆਂ ਨੇ ਔਰ ਅਸੀਂ ਸੋਸ਼ਲ ਮੀਡੀਆ ਤਰੀਕੇ ਨਾਲ ਇਹਨਾਂ ਨੂੰ ਸੇਲ ਵੀ ਕਰ ਸਕਦੇ ਹਾਂ। ਪਰ ਤੁਸੀਂ ਬੇਸਿਕ ਚੱਪਲਾਂ ਦੀ ਸੇਲ ਆਨਲਾਈਨ ਨਹੀਂ ਕਰ ਸਕਦੇ। ਜੇਕਰ ਤੁਸੀਂ ਇਹਨਾਂ ਦਾ ਐਡਵਾਂਸ ਵਰਜਨ ਬਣਾਉਂਦੇ, ਤੁਸੀਂ ਆਨਲਾਈਨ ਵੀ ਵੇਚ ਸਕਦੇ ਹੋ, ਕਿਉਂਕਿ ਜਿਸ chappal business ਦੀ ਮੈਂ ਗੱਲ ਕਰ ਰਿਹਾ ਉਹ ਇੱਕ ਬਾਥਰੂਮ ਸਲੀਪਰ ਦੀ ਗੱਲ ਕਰ ਰਿਹਾ, ਜੋ ਕਿ ਲੋਕ ਆਨਲਾਈਨ ਘੱਟ ਖਰੀਦਦੇ ਨੇ ਲੇਕਿਨ ਸੇਲ ਦੇ ਵਿੱਚ ਆਫਲਾਈਨ ਬਹੁਤ ਜ਼ਿਆਦਾ ਖਰੀਦਦੇ ਨੇ।
ਸਾਰੇ ਲੋਕ ਚੱਪਲਾਂ ਨੂੰ ਜਾਂ ਤਾਂ ਆਪਣੇ ਲੋਕਲ ਸਟੋਰ ਤੋਂ ਖਰੀਦ ਲੈਂਦੇ ਨੇ ਜਾਂ ਫਿਰ ਪਿੰਡਾਂ ਦੇ ਵਿੱਚ ਜੋ ਫੇਰੀ ਵਾਲੇ ਆਉਂਦੇ ਨੇ, ਉਹਨਾਂ ਤੋਂ ਲੋਕ ਖਰੀਦ ਲੈਂਦੇ ਨੇ। ਇਸ ਲਈ ਤੁਸੀਂ ਚੱਪਲਾਂ ਬਣਾ ਕੇ ਆਪਣੇ ਨੇੜੇ ਵਾਲੀ ਦੁਕਾਨਾਂ ਦੇ ਨਾਲ ਗੱਲ ਕਰੋ, ਉਹਨਾਂ ਦੇ ਨਾਲ ਡਿਸਕਾਊਂਟ ਦੀ ਗੱਲ ਕਰੋ। ਜੇ ਉਹ ਬਲਕ ਦੇ ਵਿੱਚ ਆਰਡਰ ਦਿੰਦੇ ਨੇ ਤਾਂ ਤੁਸੀਂ ਉਹਨੂੰ ਵਧੀਆ ਡਿਸਕਾਊਂਟ ਦਿਓ ਤਾਂ ਕਿ ਉਹ ਤੁਹਾਡੇ ਕੋਲ ਮਾਲ ਇੱਕੋ ਵਾਰੀ 'ਚ ਚੱਕ ਲਵੇ। ਜੇ ਤੁਸੀਂ ਸੱਠ ਰੁਪਏ ਵਿੱਚ ਵਿਕਣ ਵਾਲੀ ਚੱਪਲ ਨੂੰ ਉਹਨਾਂ ਨੂੰ ਪੰਜਾਹ ਰੁਪਏ ਵਿੱਚ ਵੇਚ ਦਿੱਤੀ, ਤਾਂ ਵੀ ਤੁਹਾਨੂੰ ਇੱਕ ਚੱਪਲ ਦੇ ਪਿੱਛੇ ਪੰਦਰਾਂ ਰੁਪਏ ਦਾ ਮੁਨਾਫਾ ਹੈ ਤੇ ਦੂਜੇ ਬੰਦੇ ਨੂੰ ਦਸ ਰੁਪਏ ਦਾ ਮੁਨਾਫਾ, ਜਦ ਕਿ ਦਸ ਰੁਪਏ ਦਾ ਮੁਨਾਫਾ ਹੋਰ ਕੋਈ ਬੰਦਾ ਵੀ ਨਹੀਂ ਦਿੰਦਾ। ਸਾਰੇ ਦੋ ਤੋਂ ਤਿੰਨ ਰੁਪਏ ਦੇ ਮੁਨਾਫੇ ਦੇ ਵਿੱਚ ਹੀ ਕੰਮ ਕਰਦੇ ਨੇ। ਇਸ ਤਰੀਕੇ ਦੇ ਨਾਲ ਜ਼ਿਆਦਾ ਮੁਨਾਫੇ ਨੂੰ ਦੇਖਦੇ ਹੋਏ ਉਹ ਤੁਹਾਡਾ ਆਫਰ ਐਕਸੈਪਟ ਕਰ ਲੈਣਗੇ ਔਰ ਤੁਹਾਡਾ ਮਾਲ ਵਿਕਣਾ ਸ਼ੁਰੂ ਹੋ ਜਾਏਗਾ। ਇਸ ਤਰੀਕੇ ਦਾ ਆਫਰ ਤੁਸੀਂ ਸੇਲ ਵਾਲਿਆਂ ਨੂੰ ਵੀ ਦੇ ਸਕਦੇ ਹੋ ਤਾਂ ਕਿ ਉਹ ਤੁਹਾਡੇ ਚੱਪਲਾਂ ਨੂੰ ਵੇਚਣ ਦੇ ਲਈ ਜ਼ਿਆਦਾ ਜ਼ੋਰ ਲਗਾਉਣ ਔਰ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਆਰਡਰ ਦੇਣ। ਤੁਸੀਂ ਚੱਪਲਾਂ ਬਣਾਉਣ ਤੋਂ ਬਾਅਦ ਦੋ ਜਾਂ ਚਾਰ ਬੰਦੇ ਰੱਖੋ ਜੋ ਕਿ ਚੱਪਲਾਂ ਨੂੰ ਵੇਚਣ ਜਾਣ ਜਾਂ ਫਿਰ ਦੁਕਾਨ ਵਾਲਿਆਂ ਦੇ ਨਾਲ ਕੰਟੈਕਟ ਐਸਟੈਬਲਿਸ਼ ਕਰਕੇ ਉਹਨਾਂ ਦੀ ਦੁਕਾਨ ਦੇ ਉੱਪਰ ਇਹ ਚੱਪਲਾਂ ਰੱਖ ਕੇ ਆਉਣ। ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਏਰੀਆ ਦੇ ਵਿੱਚ EMPLOYMENT ਵੀ ਜਨਰੇਟ ਕਰ ਰਹੇ ਹੋ ਔਰ ਲੋਕਾਂ ਨੂੰ ਰੋਜ਼ਗਾਰ ਵੀ ਦੇ ਰਹੇ ਹੋ। ਜਿਵੇਂ ਕਿ ਮੈਂ ਹੋਰ ਵੀਡੀਓ ਦੇ ਵਿੱਚ ਵੀ ਗੱਲ ਕਰਦਾ ਕਿ ਆਪਣੀ ਕੁਆਲਿਟੀ ਦੇ ਨਾਲ ਕੋਈ ਵੀ ਕੰਪਰੋਮਾਈਜ਼ ਨਾ ਕਰੋ। ਜਦੋਂ ਵੀ ਤੁਸੀਂ ਨਵਾਂ ਬਿਜ਼ਨਸ ਸ਼ੁਰੂ ਕਰਦੇ ਹੋ, ਆਪਣੀ ਕੁਆਲਿਟੀ ਨੂੰ ਉੱਪਰ ਰੱਖੋ ਤਾਂ ਕਿ ਲੋਕ ਆਪਣੇ ਆਪ ਤੁਹਾਡੇ ਕੋਲ ਮਾਲ ਲੈਣ ਆਉਣ ਔਰ ਬਾਕੀ ਦੇ ਲੋਕਾਂ ਨੂੰ ਵੀ ਦੱਸਣ ਕਿ ਇਹਨਾਂ ਦਾ ਸਮਾਨ ਬਹੁਤ ਹੀ ਵਧੀਆ ਹੈ। ਜੇਕਰ ਤੁਸੀਂ ਚੱਪਲਾਂ ਨੂੰ ਪਿੰਡਾਂ ਦੇ ਵਿੱਚ ਵੇਚਣਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਨੂੰ ਪਿੰਡਾਂ ਦੇ ਵਿੱਚ ਇੱਕ ਇੱਕ ਦਿਨ ਦੇ ਹਿਸਾਬ ਦੇ ਨਾਲ ਡਿਵਾਈਡ ਕਰੋ। ਆਪਣਾ ਇੱਕ ਬੰਦਾ ਇੱਕ ਪਿੰਡ ਦੇ ਵਿੱਚ ਇੱਕ ਦਿਨ ਹੀ ਜਾਵੇ ਤਾਂ ਕਿ ਲੋਕਾਂ ਨੂੰ ਯਾਦ ਹੋ ਜਾਵੇ ਕਿ ਇਹ ਬੰਦਾ ਇਸ ਦਿਨ ਆਉਂਦਾ ਹੈ ਤੇ ਲੋਕ ਤੁਹਾਡੇ ਲਈ ਵੇਟ ਕਰਨ। ਆ ਹੁਣ ਅਸੀਂ ਇਹਨਾਂ ਚੱਪਲਾਂ ਤੋਂ ਹੋਣ ਵਾਲੇ ਮੁਨਾਫੇ ਦੀ ਗੱਲ ਕਰਦੇ ਹਾਂ, ਨਾਲ ਦੀ ਨਾਲ ਇਸ ਨੂੰ ਇੱਕ ਐਗਜ਼ਾਮਪਲ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਜੇਕਰ ਤੁਸੀਂ ਪੈਂਤੀ ਰੁਪਏ ਵਿੱਚ ਤਿਆਰ ਕੀਤੀ ਚੱਪਲ ਨੂੰ ਸੌ ਰੁਪਏ ਵਿੱਚ ਵੇਚ ਸਕਦੇ ਹੋ ਅਤੇ ਇੱਕ ਦਿਨ ਦੇ ਵਿੱਚ ਤੁਹਾਡੇ ਕੋਲੋਂ ਪੱਚੀ ਜੋੜੇ ਵਿਕ ਗਏ, ਤਾਂ ਤੁਸੀਂ ਇੱਕ ਦਿਨ ਦਾ ਪੱਚੀ ਸੌ ਰੁਪਏ ਕਮਾ ਸਕਦੇ ਹੋ। ਇਸ ਦੇ ਵਿੱਚੋਂ ਤੁਸੀਂ ਅੱਠ ਸੌ ਪਝੱਤਰ ਰੁਪਏ ਮੈਨੂਫੈਕਚਰਿੰਗ ਕਾਸਟ ਘਟਾ ਦਿਓ ਤਾਂ ਵੀ ਤੁਸੀਂ ਇੱਕ ਦਿਨ ਦੇ ਵਿੱਚ ਸੋਲਾਂ ਸੌ ਪੱਚੀ ਰੁਪਏ ਦਾ ਮੁਨਾਫਾ ਕਮਾ ਸਕਦੇ ਹੋ। ਇਹ ਸੋਲਾਂ ਸੌ ਪੱਚੀ ਰੁਪਏ ਤੀਹ ਦਿਨਾਂ ਦੇ ਵਿੱਚ ਅੜਤਾਲੀ ਹਜ਼ਾਰ ਸੱਤ ਸੌ ਪੰਜਾਹ ਰੁਪਏ ਬਣਦੇ ਨੇ ਔਰ ਜੇ ਤੁਸੀਂ ਇਹਨਾਂ ਦੀ ਵਿਕਰੀ ਜ਼ਿਆਦਾ ਕਰ ਦਿੰਦੇ ਤਾਂ ਤੁਹਾਨੂੰ ਪ੍ਰੋਫਿਟ ਲੱਖ ਰੁਪਏ ਤੱਕ ਹੋ ਜਾਏਗਾ। ਇਹ ਸਿਰਫ ਇੱਕ ਬੰਦੇ ਦੀ ਦਿਨ ਦੀ ਕਮਾਈ ਹੈ। ਜੇਕਰ ਤੁਸੀਂ ਚਾਰ ਬੰਦੇ ਰੱਖ ਕੇ ਅਤੇ ਉਹਨਾਂ ਨੂੰ ਅਲੱਗ-ਅਲੱਗ ਪਿੰਡਾਂ ਵਿੱਚ ਭੇਜਿਆ ਤਾਂ ਇਹਨਾਂ ਪੈਸਿਆਂ ਨੂੰ ਚਾਰ ਨਾਲ ਗੁਣਾ ਕਰਕੇ ਦੇਖੋ ਕਿ ਕਿੰਨੇ ਬਣਦੇ ਨੇ। ਮੈਂ ਆਪ ਹੀ ਤੁਹਾਨੂੰ ਦੱਸ ਦਿੰਦਾ ਹਾਂ ਕਿ ਤੁਸੀਂ ਮਹੀਨੇ ਵਿੱਚ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਇਆ ਕਮਾ ਲਵੋਗੇ ਅਤੇ ਜੇਕਰ ਤੁਸੀਂ ਇੱਕ ਬੰਦੇ ਨੂੰ ਪੰਜ ਸੌ ਰੁਪਏ ਦਿਹਾੜੀ ਤੇ ਵੀ ਰੱਖਿਆ ਤਾਂ ਉਸ ਦੇ ਮਹੀਨੇ ਦੀ ਸੈਲਰੀ ਬਣ ਜਾਏਗੀ ਪੰਦਰਾਂ ਹਜ਼ਾਰ ਅਤੇ ਚਾਰ ਬੰਦਿਆਂ ਦੀ ਸੈਲਰੀ ਬਣ ਜਾਏਗੀ ਸੱਠ ਹਜ਼ਾਰ। ਇੱਕ ਲੱਖ ਪਚਾਨਵੇਂ ਹਜ਼ਾਰ ਵਿੱਚੋਂ ਅਸੀਂ ਸੱਠ ਹਜ਼ਾਰ ਕੱਢ ਦਈਏ ਤਾਂ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਮਹੀਨੇ ਦੀ ਕਮਾਈ ਕਰ ਲਓਗੇ। ਇਸ ਤਰੀਕੇ ਦੇ ਨਾਲ ਤੁਹਾਨੂੰ ਪਤਾ ਚੱਲ ਜਾਏਗਾ ਕਿ ਤੁਹਾਡਾ ਪ੍ਰੋਡਕਟ ਕਿੰਨਾ ਕੁ ਜ਼ਿਆਦਾ ਵਿਕ ਰਿਹਾ ਹੈ। ਜਦੋਂ ਤੁਹਾਨੂੰ ਇਹ ਲੱਗ ਜਾਏ ਕਿ ਤੁਹਾਡਾ ਕੰਮ ਵਧੀਆ ਚੱਲ ਰਿਹਾ ਹੈ, ਤੁਹਾਡੇ ਕੋਲ ਵਧੀਆ ਆਰਡਰ ਆ ਰਹੇ ਨੇ, ਤਾਂ ਤੁਸੀਂ ਆਪਣਾ ਇੱਕ ਟ੍ਰੇਡਮਾਰਕ ਬਣਾਓ, ਆਟੋਮੈਟਿਕ ਮਸ਼ੀਨ ਲਓ ਔਰ ਆਪਣੀ ਪ੍ਰੋਡਕਸ਼ਨ ਦੁੱਗਣੀ ਕਰ ਦਿਓ। ਜਦੋਂ ਤੁਸੀਂ ਆਪਣਾ ਟ੍ਰੇਡਮਾਰਕ ਬਣਾ ਲਓਗੇ ਤਾਂ ਤੁਸੀਂ ਆਪਣਾ ਲੋਗੋ ਆਪਣੀ ਚੱਪਲ ਦੇ ਵਿੱਚ ਐਡ ਕਰੋ ਤਾਂ ਕਿ ਲੋਕਾਂ ਨੂੰ ਤੁਹਾਡਾ ਨਾਮ ਯਾਦ ਹੋਣਾ ਸ਼ੁਰੂ ਹੋ ਜਾਵੇ, ਤਾਂ ਲੋਕ ਤੁਹਾਡੇ ਬ੍ਰਾਂਡ ਨੂੰ ਯਾਦ ਕਰ ਕਰਕੇ ਤੁਹਾਡੀਆਂ ਚੱਪਲਾਂ ਆਰਡਰ ਕਰਨ। ਇੱਕ ਗੱਲ ਮੈਂ ਬਾਰ-ਬਾਰ ਕਹਿੰਦਾ ਕਿ ਕਿਸੇ ਵੀ ਚੀਜ਼ ਨੂੰ ਬ੍ਰਾਂਡ ਤਾਂ ਹੀ ਬਣਾਇਆ ਜਾ ਸਕਦਾ ਜੇ ਉਸ ਦੀ ਕੁਆਲਿਟੀ ਅੱਛੀ ਹੋਵੇ। ਕੁਆਲਿਟੀ ਕਰਕੇ ਤੁਹਾਡਾ ਪ੍ਰੋਡਕਟ ਆਪਣੇ ਆਪ ਬ੍ਰਾਂਡ ਬਣ ਜਾਏਗਾ। ਇਸ ਕਰਕੇ ਕੁਆਲਿਟੀ ਤੇ ਫੋਕਸ ਕਰੋ। ਇਨੀਸ਼ੀਅਲੀ ਤੁਸੀਂ ਮਾਰਜਨ ਤੇ ਜ਼ਿਆਦਾ ਫੋਕਸ ਨਾ ਕਰੋ। ਜੇ ਤੁਹਾਡਾ ਘੱਟ ਸਮੇਂ ਦੇ ਵਿੱਚ ਬ੍ਰਾਂਡ ਬਣ ਜਾਏਗਾ ਤਾਂ ਤੁਸੀਂ ਫੰਡਿੰਗ ਵੀ ਲੈ ਸਕਦੇ ਹੋ ਜਾਂ ਫਿਰ ਇਸ ਬ੍ਰਾਂਡ ਨੂੰ ਤੁਸੀਂ ਵੱਡੀ ਕੰਪਨੀ ਨੂੰ ਵੇਚ ਵੀ ਸਕਦੇ ਹੋ। ਉਸ ਨੂੰ ਤੁਸੀਂ ਵਨ ਸ਼ਾਟ ਦੇ ਵਿੱਚ ਵਧੀਆ ਪੈਸੇ ਬਣਾ ਸਕਦੇ ਹੋ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਐਡਵਾਂਸ ਲੈਵਲ ਦੀਆਂ ਚੱਪਲਾਂ ਬਣਾਓ ਤਾਂ ਕਿ ਤੁਸੀਂ ਇਸ ਨੂੰ ਆਨਲਾਈਨ ਵੀ ਵੇਚ ਸਕੋ। ਜਦੋਂ ਤੁਹਾਡਾ ਬ੍ਰਾਂਡ ਬਣ ਜਾਏਗਾ, ਤੁਸੀਂ ਇੱਕ ਸਪੈਸ਼ਲ ਚੱਪਲਾਂ ਵੀ ਬਣਾ ਸਕਦੇ ਹੋ ਜਾਂ ਤੁਸੀਂ ਇਹਨਾਂ ਨੂੰ ਮੋਡੀਫਾਈ ਕਰਕੇ ਵੱਖਰੇ ਵੱਖਰੇ ਤਰੀਕੇ ਦੀਆਂ ਚੱਪਲਾਂ ਬਣਾਓ ਤਾਂ ਕਿ ਤੁਸੀਂ ਇਹਨਾਂ ਨੂੰ ਆਨਲਾਈਨ ਜਾਂ ਫਿਰ ਸੋਸ਼ਲ ਮੀਡੀਆ ਤੇ ਵੀ ਵੇਚ ਸਕੋ। ਆਪਣੀਆਂ ਚੱਪਲਾਂ ਦੇ ਵਿੱਚ ਕੰਫਰਟ ਨੂੰ ਮੋਸਟ ਪ੍ਰਾਇੋਰਟੀ ਦੇ ਉੱਪਰ ਰੱਖੋ ਐਸ ਕੰਪੇਅਰ ਟੂ ਲੁੱਕ। ਜੇ ਤੁਸੀਂ ਕੰਫਰਟ ਜ਼ਿਆਦਾ ਦਿੰਦੇ ਹੋ ਤਾਂ ਲੋਕ ਤੁਹਾਡੀ ਚੱਪਲ ਨੂੰ ਖਰੀਦਣਗੇ ਹੀ। ਇਸ ਦੀ ਮੈਂ ਤੁਹਾਨੂੰ ਇੱਕ ਲਾਈਵ ਐਗਜ਼ਾਮਪਲ ਦਿੰਦਾ ਹਾਂ। ਚੱਪਲਾਂ ਤੋਂ ਤੁਸੀਂ ਅੰਦਾਜ਼ਾ ਲਗਾ ਰਹੇ ਹੋਗੇ ਕਿ ਛੋਟਾ ਤੇ ਕਾਮਨ ਕੰਮ ਹੈ, ਪਰ ਤੁਸੀਂ ਇਸ ਦੇ ਨਾਲ ਕੰਪੇਅਰ ਕਰ ਸਕਦੇ ਹੋ ਕ੍ਰੌਕਸ ਬ੍ਰਾਂਡ ਨੂੰ। ਹੁਣ ਤੁਸੀਂ ਦੇਖੋ, ਕ੍ਰੌਕਸ ਹਰ ਇੱਕ ਬੰਦੇ ਨੂੰ ਪਤਾ ਹੈ ਔਰ ਕਿਸ ਲੈਵਲ ਤੇ ਉਸ ਕੰਪਨੀ ਦੇ ਪ੍ਰੋਡਕਟ ਨੇ ਔਰ ਕਿੰਨਾ ਵਧੀਆ ਉਹ ਕੰਮ ਕਰ ਰਹੀ ਹੈ। ਹੁਣ ਤੁਸੀਂ ਚੱਪਲਾਂ ਦੇ ਬਿਜ਼ਨਸ ਨੂੰ ਕ੍ਰੌਕਸ ਨਾਲ ਕੰਪੇਅਰ ਕਰ ਸਕਦੇ ਹੋ ਕਿ ਤੁਸੀਂ ਕ੍ਰੌਕਸ ਤੋਂ ਵੀ ਵੱਡੀ ਕੰਪਨੀ ਬਣਾਉਣੀ ਹੈ ਚੱਪਲਾਂ ਬਣਾ ਕੇ। ਕ੍ਰੌਕਸ ਇੱਕ ਅਜਿਹਾ ਬ੍ਰਾਂਡ ਹੈ ਜਿਸ ਦੀ ਚੱਪਲ ਬਹੁਤ ਹੀ ਕੰਫਰਟੇਬਲ ਹੈ। ਅੱਜ ਉਸ ਦੀ ਚੱਪਲ ਦੀ ਕੀਮਤ ਦੋ ਹਜ਼ਾਰ ਤੋਂ ਸ਼ੁਰੂ ਹੋ ਕੇ ਪੰਦਰਾਂ ਹਜ਼ਾਰ ਤੱਕ ਦੀ ਵਿਕਦੀ ਹੈ। ਇਹ ਸਿਰਫ ਇਸ ਕਰਕੇ ਵਿਕਦੀ ਹੈ ਕਿਉਂਕਿ ਉਹ ਬਹੁਤ ਹੀ ਕੰਫਰਟੇਬਲ ਹੈ। ਜਦੋਂ ਬੰਦਾ ਪਾਉਂਦਾ ਹੈ, ਉਸ ਨੂੰ ਐਂ ਲੱਗਦਾ ਹੈ ਕਿ ਇੰਨੇ ਕੁ ਆਰਾਮ ਦੇ ਨਾਲ ਉਹ ਚੱਲ ਰਿਹਾ ਕਿ ਉਹਨੂੰ ਪਤਾ ਹੀ ਨਹੀਂ ਲੱਗ ਰਿਹਾ। ਕ੍ਰੌਕਸ ਨੇ ਆਪਣੀ ਪਬਲਿਸਿਟੀ ਇਸ ਤਰੀਕੇ ਦੇ ਨਾਲ ਕੀਤੀ ਕਿ ਲੋਕਾਂ ਦੇ ਮਨਾਂ 'ਚ ਚੱਪਲਾਂ ਕੱਢ ਕੇ ਉਹਨਾਂ ਨੇ ਆਪਣਾ ਕ੍ਰੌਕਸ ਨਾਂ ਪਾ ਦਿੱਤਾ। ਹੁਣ ਜਦੋਂ ਤੁਸੀਂ ਕ੍ਰੌਕਸ ਦੇ ਲੈਵਲ ਦੀਆਂ ਚੱਪਲਾਂ ਬਣਾਉਣੀਆਂ ਸ਼ੁਰੂ ਕਰ ਦੋਗੇ ਤਾਂ ਤੁਸੀਂ ਇਸ ਨੂੰ ਆਨਲਾਈਨ ਪਲੇਟਫਾਰਮ ਜਾਂ ਫਿਰ ਤੁਸੀਂ ਇਸ ਨੂੰ ਇੰਸਟਾਗ੍ਰਾਮ ਤੇ ਵੀ ਵੇਚ ਸਕਦੇ ਹੋ। ਤੁਸੀਂ ਆਪਣੇ ਇੰਸਟਾਗ੍ਰਾਮ ਤੇ ਪੇਜ ਬਣਾ ਕੇ ਆਪਣੀ ਮਾਰਕੀਟਿੰਗ ਵਾਲਿਆਂ ਨੂੰ ਕਮਿਸ਼ਨ ਬੇਸ ਤੇ ਵੀ ਦੇ ਸਕਦੇ ਹੋ ਔਰ ਉੱਥੋਂ ਵੀ ਪੈਸੇ ਬਣਾ ਸਕਦੇ ਹੋ। ਮੈਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਵਿੱਚ ਇੰਸਟਾਗ੍ਰਾਮ ਦੇ ਜ਼ਰੀਏ ਪ੍ਰਮੋਸ਼ਨ ਕਰਨ ਬਾਰੇ ਦੱਸਿਆ ਹੈ। ਉਹਨਾਂ ਵੀਡੀਓਜ਼ ਨੂੰ ਦੇਖ ਕੇ ਤੁਸੀਂ ਇੰਸਟਾਗ੍ਰਾਮ ਤੇ ਆਪਣੀ ਮਾਰਕੀਟਿੰਗ ਕਰ ਸਕਦੇ ਹੋ ਤੇ ਉੱਥੋਂ ਵੀ ਆਪਣੀ ਚੱਪਲਾਂ ਦੀ ਸੇਲ ਵਧਾ ਸਕਦੇ ਹੋ। ਦੋਸਤੋ, ਮੈਂ ਇੱਥੇ ਤੁਹਾਨੂੰ ਇਹ ਗੱਲ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਮੈਂ ਕਿਸੇ ਵੀ ਆਨਲਾਈਨ ਪਲੇਟਫਾਰਮ ਦੇ ਨਾਲ ਐਸੋਸੀਏਟਡ ਨਹੀਂ ਹੈ, ਨਾ ਹੀ ਮੈਂ ਕਿਸੇ ਦੀ ਮਾਰਕੀਟਿੰਗ ਕਰ ਰਿਹਾ। ਮੈਂ ਸਿਰਫ ਤੁਹਾਨੂੰ ਇਸ ਲਈ ਦੱਸਦਾ ਕਿ ਤੁਸੀਂ ਆਪਣੀਆਂ ਚੀਜ਼ਾਂ ਨੂੰ ਆਨਲਾਈਨ ਵੇਚ ਸਕੋ ਔਰ ਉਹਨਾਂ ਤੋਂ ਤੁਸੀਂ ਆਪਣੇ ਪੈਸੇ ਬਣਾ ਸਕੋ। ਇਸ ਤਰੀਕੇ ਦੇ ਨਾਲ ਤੁਸੀਂ ਆਨਲਾਈਨ ਪਲੇਟਫਾਰਮ ਤੇ ਰਜਿਸਟਰ ਕਰਕੇ ਤੁਸੀਂ ਇਹ ਚੈੱਕ ਕਰ ਸਕਦੇ ਹੋ ਤੁਸੀਂ ਕਿੰਨਾ ਪ੍ਰੋਫਿਟ ਆਨਲਾਈਨ ਕਮਾ ਰਹੇ ਹੋ ਔਰ ਕਿੰਨਾ ਪ੍ਰੋਫਿਟ ਤੁਸੀਂ ਆਫਲਾਈਨ ਕਮਾ ਰਹੇ ਹੋ। ਜਿੱਥੇ ਸੇਲ ਤੁਹਾਨੂੰ ਜ਼ਿਆਦਾ ਲੱਗ ਰਹੀ ਹੈ, ਜੇ ਤੁਹਾਨੂੰ ਸੇਲ ਆਨਲਾਈਨ ਜ਼ਿਆਦਾ ਲੱਗ ਰਹੀ ਹੈ, ਆਨਲਾਈਨ ਮਾਰਕੀਟਿੰਗ ਜ਼ਿਆਦਾ ਕਰੋ। ਜੇ ਤੁਹਾਨੂੰ ਸੇਲ ਆਫਲਾਈਨ ਜ਼ਿਆਦਾ ਲੱਗ ਰਹੀ ਹੈ ਤਾਂ ਆਫਲਾਈਨ ਮਾਰਕੀਟਿੰਗ ਜ਼ਿਆਦਾ ਕਰੋ। ਪਰ ਕਿਸੇ ਵੀ ਪਲੇਟਫਾਰਮ ਨੂੰ ਛੱਡੋ ਨਾ, ਕਿਉਂਕਿ ਤੁਹਾਡੀ ਪ੍ਰੈਜ਼ੈਂਸ ਆਨਲਾਈਨ ਔਰ ਆਫਲਾਈਨ ਦੋਨਾਂ ਵਿੱਚ ਹੋਣੀ ਚਾਹੀਦੀ ਹੈ। ਤੁਸੀਂ ਆਪਣੇ ਬ੍ਰਾਂਡ ਦੀਆਂ ਚੱਪਲਾਂ ਨੂੰ ਆਨਲਾਈਨ ਵੈਬਸਾਈਟ ਤੇ ਵੀ ਵੇਚ ਸਕਦੇ ਹੋ ਔਰ ਇਸ ਦੇ ਨਾਲ ਨਾਲ ਤੁਸੀਂ ਵੱਡੇ ਸਟੋਰਾਂ ਵਿੱਚ ਵੀ ਰਖਵਾ ਸਕਦੇ ਹੋ। ਔਰ ਕੋਸ਼ਿਸ਼ ਕਰੋ ਕਿ ਤੁਸੀਂ ਆਪਣੀ ਵੈਬਸਾਈਟ ਦੀ ਜ਼ਿਆਦਾ ਪ੍ਰਮੋਸ਼ਨ ਕਰੋ। ਤੁਹਾਨੂੰ ਆਪਣਾ ਮਾਲ ਆਪਣੀ ਵੈਬਸਾਈਟ ਤੇ ਵੇਚ ਕੇ ਜ਼ਿਆਦਾ ਪ੍ਰੋਫਿਟ ਹੋਏਗਾ, ਕਿਉਂਕਿ ਇਸ ਦੇ ਵਿੱਚ ਆਨਲਾਈਨ ਪਲੇਟਫਾਰਮ ਵਾਲਾ ਮਾਰਜਨ ਘੱਟ ਹੋ ਜਾਏਗਾ। ਆਨਲਾਈਨ ਵੈਬਸਾਈਟ ਵਾਲੇ ਬਹੁਤ ਜ਼ਿਆਦਾ ਮਾਰਜਨ ਲੈਂਦੇ ਨੇ, ਜੋ ਕਿ ਤੁਸੀਂ ਉਹ ਪੈਸਾ ਆਪਣੀ ਵੈਬਸਾਈਟ ਤੇ ਵੇਚ ਕੇ ਸੇਵ ਕਰ ਸਕਦੇ ਹੋ। ਤੁਸੀਂ ਆਫਲਾਈਨ ਆਪਣਾ ਵਿਸ਼ਾਲ mega mart, D mart, ninety nine store ਵਿੱਚ ਵੀ ਆਪਣੀ ਚੱਪਲਾਂ ਰਖਵਾ ਸਕਦੇ ਹੋ। ਇਸ ਦੇ ਨਾਲ ਤੁਹਾਨੂੰ ਥੋੜੇ ਪੈਸੇ ਤਾਂ ਜ਼ਰੂਰ ਦੇਣੇ ਪੈਣਗੇ, ਪਰ ਤੁਹਾਡਾ ਬ੍ਰਾਂਡ ਵੀ ਬਣ ਜਾਏਗਾ। ਦੋਸਤੋ, ਜਿੰਨੇ ਵੀ ਪ੍ਰੋਡਕਟ ਬ੍ਰਾਂਡ ਬਣੇ ਨੇ, ਉਹਨਾਂ ਨੇ ਕਿਤੋਂ ਨਾ ਕਿਤੋਂ ਸ਼ੁਰੂਆਤ ਕੀਤੀ ਸੀ। ਬ੍ਰਾਂਡ ਬਣਨ ਦੀ ਐਗਜ਼ਾਮਪਲ ਅਸੀਂ ਟਿੰਬਰਲੈਂਡ ਤੇ ਵੁੱਡਲੈਂਡ ਨੂੰ ਲੈ ਸਕਦੇ ਹਾਂ। ਟਿੰਬਰਲੈਂਡ ਇੱਕ ਵਿਦੇਸ਼ੀ ਬ੍ਰਾਂਡ ਹੈ ਜਿਸ ਨੂੰ ਦੇਖਣ ਤੋਂ ਬਾਅਦ ਵੁੱਡਲੈਂਡ ਬਣਿਆ ਸੀ, ਪਰ ਅੱਜ ਲੋਕ ਵੁੱਡਲੈਂਡ ਨੂੰ ਓਰੀਜਨਲ ਬ੍ਰਾਂਡ ਸਮਝਦੇ ਨੇ, ਜਦਕਿ ਟਿੰਬਰਲੈਂਡ ਨੂੰ ਇੱਕ ਕਾਪੀ ਮੰਨਦੇ ਨੇ। ਇਸ ਲਈ ਮਨ ਦੇ ਵਿੱਚ ਕਦੀ ਵੀ ਇਹ ਨਾ ਲੈ ਕੇ ਆਓ ਕਿ ਅਸੀਂ ਨਹੀਂ ਕਰ ਸਕਦੇ ਜਾਂ ਸਾਡਾ ਬ੍ਰਾਂਡ ਨਹੀਂ ਬਣ ਸਕਦਾ।
ਤੁਸੀਂ ਫੋਕਸ ਇਹ ਕਰੋ ਕਿ ਤੁਸੀਂ ਇਸ ਨੂੰ ਬ੍ਰਾਂਡ ਬਣਾਓ, ਬ੍ਰਾਂਡ ਬਣਾ ਕੇ ਬਾਕੀ ਬ੍ਰਾਂਡਾਂ ਨੂੰ ਪਿੱਛੇ ਛੱਡ ਕੇ ਤੁਸੀਂ ਅੱਗੇ ਵਧ ਸਕਦੇ ਹੋ। ਤੁਸੀਂ ਇੱਕ ਵਾਰ ਕੋਸ਼ਿਸ਼ ਤਾਂ ਕਰਕੇ ਦੇਖੋ, ਮਿਹਨਤ ਤਾਂ ਕਰਕੇ ਦੇਖੋ, ਇਹ ਇੱਕ ਨਾ ਇੱਕ ਦਿਨ ਜ਼ਰੂਰ ਰੰਗ ਲਿਆਏਗਾ। ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.